ਵਿਧਾਨ ਸਭਾ ਹਲਕਾ ਦਿਨਾਨਗਰ ਅਧੀਨ ਉਹਦੇ ਕੁਝ ਇਲਾਕੇ ਬੜੇ ਲੰਮੇ ਸਮੇਂ ਤੋਂ ਨਸ਼ੇ ਦੇ ਕਾਰੋਬਾਰ ਵਿੱਚ ਬਦਨਾਮ ਸੀ ਪਰ ਪਹਿਲਾ ਇਨ੍ਹਾਂ ਇਲਾਕਿਆਂ ਅੰਦਰ ਸਿਰਫ ਨਜਾਇਜ਼ ਸ਼ਰਾਬਦਾਹੀ ਕਾਰੋਬਾਰ ਕੀਤਾ ਜਾਂਦਾ ਸੀ ਪਰ ਕਾਰੋਬਾਰ ਕੀਤਾ ਜਾਂਦਾ ਸੀ ਪਰ ਪਿਛਲੇ ਕੁਝ ਸਮੇਂ ਤੋਂ ਸ਼ਰਾਬਦਾ ਕਾਰੋਬਾਰ ਘਟ ਅਤੇ ਚਿੱਟੇ ਦਾ ਕਾਰੋਬਾਰ ਵਾ ਵਾਦਾ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ ਜਿਸ ਕਾਰਨ ਨਿਤ ਦਿਨ ਸਵੇਰੇ ਤੜਕਸਾਰ ਨਸ਼ੇੜੀ ਸੜਕਾਂ ਦੇ ਕਿਨਾਰੇ ਤੇ ਡਿੱਗੇ ਆਮ ਦੇਖੇ ਜਾ ਸਕਦੇ ਸੀ ਇਨ੍ਹਾਂ ਨਸ਼ਿਆਂ ਕਾਰਨ ਹੀ ਪਿਛਲੇ ਦਿਨੀ ਤਿੰਨ ਨੌਜਵਾਨਾਂ ਦੀਆਂ ਲਾਸ਼ਾਂ ਮਿਲਣ ਤੋਂ ਉਪਰੰਤ ਦਿਨ ਨਗਰ ਪੁਲਿਸ ਸਮੇਤ ਪੂਰੇ ਜ਼ਿਲ੍ਹੇ ਦੀ ਪੁਲਿਸ ਵੱਲੋਂ ਨਸ਼ਾ ਸੋਦਾਗਰਾਂ ਨੂੰ ਨੱਥ ਪਾਉਣ ਲਈ ਪੱਬਾਂ ਪਾਰ ਇਸ ਤਹਿਤ ਅੱਜ ਐਸਐਸਪੀ ਗੁਰਦਾਸਪੁਰ ਹਰੀਸ਼ ਕੁਮਾਰ ਵਿਆਮਾ ਦੇ ਦੇਸ਼ ਨਿਰਦੇਸ਼ਾਂ ਤਹਿਤ ਪਿੰਡ ਪਣੀਆੜ ਦੋਦਵਾ ਭਰਤ ਚਪਕਰਾ ਸਮੇਤ ਹੋਰ ਕਈ ਆਸ-ਪਾਸ ਦੇ ਪਿੰਡਾਂ ਵਿੱਚ ਤੜਕਸਾਰ ਪੁਲਿਸ ਵੱਲੋਂ ਭਾਰੀ ਪੁਲਿਸ ਫੋਰਸ ਦੇ ਨਾਲ ਸਰਚ ਵਿਹਾਨ ਚਲਾਇਆ ਗਿਆ। ਉਨ੍ਹਾਂ ਕਿਹਾ ਹੈ ਕਿ ਪਿੰਡਾਂ ਵਿੱਚ ਸਿਰਫ ਕੁਝ ਹੀ ਲੋਕ ਇਹ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਹੁੰਦੇ ਨੇ ਪਰ ਇਹਨਾਂ ਦੀ ਵਜ੍ਹਾ ਕਰਕੇ ਪੂਰਾ ਪਿੰਡ ਬਦਨਾਮ ਹੁੰਦਾ ਹੈ। ਉਨਾ ਵੱਲੋਂ ਇੱਕ ਜਾਗਰੂਕ ਕੈਂਪ ਰਾਹੀਂ ਲੋਕਾਂ ਨੂੰ ਨਸ਼ੇ ਦੇ ਖਿਲਾਫ ਜਾਗਰੂਕ ਵੀ ਕੀਤਾ ਗਿਆ ਅਤੇ ਉਨ੍ਹਾਂ ਲੋਕਾਂ ਨੂੰ ਅਪੀਲ ਕੀਤੀ ਕਿ ਜੇਕਰ ਕੋਈ ਵੀ ਲੋਕ ਨਸ਼ੇ ਦਾ ਆਕਾਰ ਉੱਭਰ ਕਰਦੇ ਹਨ ਤਾਂ ਤੁਰੰਤ ਲੋਕਲ ਪੁਲਿਸ ਨੂੰ ਸੂਚਿਤ ਕੀਤਾ ਜਾਵੇ। ਉਨ੍ਹਾਂ ਦੀ ਪਛਾਣ ਬਿਲਕੁਲ ਗੁਪਤ ਰੱਖੀ ਜਾਵੇਗੀ। ਉਨ੍ਹਾਂ ਕਿਹਾ ਕਿ ਦਿਨਨਗਰ ਹਲਕੇ ਅੰਦਰ ਨਸ਼ੇ ਦਾ ਆਕਾਰ ਉਭਰ ਕਰਨ ਵਾਲਿਆਂ ਦੇ ਘਰਾਂ ਨੂੰ ਸੀਲ ਕਰ ਦਿੱਤਾ ਜਾਵੇਗਾ। ਸੀਲ ਕਰ ਦਿੱਤਾ ਗਿਆ ਤਾਂ ਕਿ ਇਸ ਨੂੰ ਜੜ ਤੋਂ ਪੁੱਟਿਆ ਜਾ ਜੜ ਤੋਂ ਕੁੱਟਿਆ ਜਾਵੇ ਉਹਨਾਂ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਸੱਚ ਬਿਆਨ ਲਗਾਤਾਰ ਜਾਰੀ ਰਹੇਗਾ ਅਤੇ ਤਾਂ ਕਿ ਨਸ਼ਾ ਨਸ਼ਾ ਵੇਚਣ ਵਾਲੇ ਸੁੱਧਾਗਰਾਂ ਦੀਆਂ ਜਣਾ ਪੁੱਡੀਆਂ ਜਾ ਸਕਣ ਦਿਨਨਗਰ ਤੋਂ ਰਜੇਸ਼ ਲੂਨਾ ਕੇ ਆਰਟੀ ਨਿਊਜ਼ ਨੈਟਵਰਕ ਪੁਨੀਆੜ ਜਿਹੜਾ ਪਿੰਡ ਹੈ ਦਿਨਨਗਰ ਸਬਡਿਵੀਜ਼ਨ ਦਾ ਉੱਥੇ ਅਸੀਂ ਅੱਜ ਇਹ ਤਾਸ ਆਪਰੇਸ਼ਨ ਜੋ ਪੂਰੇ ਡਿਸਟ੍ਰਿਕਟ ਦੇ ਵਿੱਚ ਚੱਲ ਰਿਹਾ ਉਹ ਇੱਥੇ ਵੀ ਚਲਾਇਆ ਜਾ ਰਿਹਾ ਹੈ ਇੱਥੇ ਸਾਨੂੰ ਇੱਕ ਬੜੀ ਯੂਨਿਕ ਜੀ ਚੀਜ਼ ਦੇਖੀ ਹੈ ਕਿ ਇੱਕ ਪਾਸੇ ਸਾਡਾ ਸੱਚ ਆਪਰੇਸ਼ਨ ਵੀ ਚੱਲ ਰਿਹਾ ਸੀ ਬਟ ਇੱਥੇ ਬੱਚੇ ਜਿਹੜੇ ਆ ਉਹ ਸਪੋਰਟਸ ਐਕਟੀਵਿਟੀ ਦੇ ਵਿੱਚ ਵੀ ਇਨਵੋਲਡ ਹੈਗੇ ਇਹ ਚੀਜ਼ ਬੜੀ ਚੰਗੀ ਹੈ ਅਸੀਂ ਆਪ ਵੀ ਇੰਟਰੈਕਸ਼ਨ ਕੀਤਾ ਹੈ ਬੱਚਿਆਂ ਦੇ ਨਾਲ ਤੇ ਬੱਚਾ ਨੂੰ ਇਕੱਠਾ ਕਰਕੇ ਅਸੀਂ ਇਹਨਾਂ ਨੂੰ ਸਮਝਾਇਆ ਵੀ ਹੈ ਅਵੇਅਰ ਵੀ ਕੀਤਾ ਹੈ ਅਹ ਤੋਂ ਇਹਦੇ ਨਾਲ ਇੱਕ ਚੀਜ਼ ਸਾਨੂੰ ਕਲੀਅਰ ਹੁੰਦੀ ਹੈ ਕਿ ਇਦਾਂ ਨਹੀਂ ਹੈ ਕਿ ਆਪਾਂ ਇੱਕ ਕਿਸੇ ਪਿੰਡ ਦਾ ਨਾਮ ਲੈ ਲਿਆ ਕਿ ਉੱਥੇ ਨਸ਼ਾ ਖੂਬ ਵਿਕਦਾ ਹੈ ਨਹੀਂ ਉਹ ਪੂਰਾ ਪਿੰਡ ਹੀ ਬੇਕਾਰ ਸਾਨੂੰ ਇਹ ਸਮਝਣਾ ਚਾਹੀਦਾ ਹੈ ਕਿ ਕੁਝ ਮਾੜੇ ਅਨਸਰ ਹੁੰਦੇ ਆ ਜਿੱਦਾਂ ਕਹਿੰਦੇ ਕਹਾਵਤ ਹੁੰਦੀ ਹੈ ਕਿ ਕੁਝ ਗੰਦੀ ਮੱਛੀਆਂ ਪੂਰੇ ਤਲਾਬ ਨੂੰ ਗੰਦਾ ਕਰਦੀਆਂ ਸਭ ਕੁਝ ਮਾੜੇ ਅਨਸਰ ਹੁੰਦੇ ਆ ਕੁਝ ਮਾੜੇ ਕਰ ਵੀ ਇੱਥੇ ਹੈਗੇ ਜੋ ਡਿਪਟੀ ਸਾਹਿਬ ਨੇ ਐਸਐਚਓ ਸਾਹਿਬ ਨੇ ਆਈਡੈਂਟੀਫਾਈ ਵੀ ਕੀਤਾ ਹੈ ਇੱਥੇ ਆਪਰੇਸ਼ਨ ਚੱਲ ਰਿਹਾ ਹੈ ਬਟ ਕਈ ਸਾਰੇ ਚੰਗੇ ਵੀ ਬੰਦੇ ਹੈਗੇ ਜੋ ਇਸ ਤਰ੍ਹਾਂ ਦੇ ਮੁਹੱਲੇ ਵਿੱਚ ਰਹਿ ਕੇ ਵੀ ਚਾਹੇ ਆਪਣੀ ਸਿਹਤ ਦਾ ਖਿਆਲ ਰੱਖਣਾ ਚਾਹ ਜ਼ਿੰਮੇਦਾਰੀ ਜਿਹੜੂ ਆਪਣੇ ਲੈਵਲ ਤੇ ਪੂਰੀ ਕਰ ਰਹੇ ਹਨ ਤਾਂ ਉਹ ਵੀ ਬੰਦੇ ਹੈਗੇ ਔਰ ਉਹ ਆਪਣੇ ਹੀ ਸਾਥੀਆਂ ਦੇ ਲਈ ਇੱਕ ਮਿਸਾਲ ਵੀ ਹੁੰਦੇ ਆ ਤੇ ਉਹਨਾਂ ਦੇ ਲਈ ਸੋਰਸ ਆਫ ਇਨਸਪੀਰੇਸ਼ਨ ਵੀ ਹੁੰਦੇ ਆ ਅਸੀਂ ਇੱਥੇ ਬੱਚਾ ਨੂੰ ਦੇਖਿਆ ਸੀ ਉਹਨਾਂ ਦੇ ਨਾਲ ਇੰਟਰੈਕਸ਼ਨ ਕਰਕੇ ਸਾਨੂੰ ਕਾਫੀ ਚੰਗਾ ਲੱਗੇ ਕਿ ਜਿਹੜੇ ਹੈ ਆਪਣੇ ਜੋ ਵੀ ਆਪਣਾ ਇੱਥੇ ਦਾ ਉਹਨਾਂ ਨੂੰ ਫੈਸਿਲਿਟੀਆਂ ਹੈ ਉਸ ਅਕੋਰਡਿੰਗ ਉਹ ਆਪਣੀ ਸਪੋਰਟਸ ਐਕਟੀਵਿਟੀ ਜਿਹੜੀ ਉਹ ਕਰ ਰਹੇ ਹਨ ਨਾ ਕਿ ਉਹ ਕਿੱਥੇ ਕੋਈ ਨਸ਼ਾ ਵਗੈਰਾ ਸਰ ਜਿਹੜੇ ਆਡੈਂਟੀਫਾਈ ਕਰ ਕੀਤੇ ਉਹਨਾਂ ਦੇ ਘਰਾਂ ਵਿੱਚ ਛਾਪੇਮਾਰੀ ਵੀ ਕੀਤੀ ਕੁਝ ਮਿਲਿਆ ਜੀ ਉਹਨਾਂ ਦੇ ਘਰਾਂ ਦੇ ਵਿੱਚ ਉਹਨਾਂ ਦੀ ਛਾਪੇਮਾਰੀ ਹਲੇ ਵੀ ਚੱਲ ਰਹੀ ਹੈ ਸਾਨੂੰ ਇੱਕ ਸਸਪੈਕਟ ਜਿਹੜਾ ਉਹ ਮਿਲਿਆ ਹੈ ਉਹ ਕੇਸ ਦੇ ਵਿੱਚ ਵੌਂਟਰਡ ਸੀਗਾ ਉਹ ਡਿਪਟੀ ਸਾਹਿਬ ਨੇ ਉਹਨੇ ਦੱਸਿਆ ਵੀ ਉਹਨੂੰ ਅਰੈਸਟ ਕੀਤਾ ਗਿਆ ਹੈ ਔਰ ਉਸ ਤੋਂ ਇਲਾਵਾ ਕਈ ਸਾਰੇ ਘਰਾੜੀ ਹੁਣ ਜਿਹੜੀ ਪਮਾਈਸ਼ ਹੁੰਦੀ ਹੈ ਉਹ ਕੀਤੀ ਜਾ ਰਹੀ ਹੈ ਉਹਨਾਂ ਨੇ ਕਿਸ ਤਰ੍ਹਾਂ ਬਣਾਇਆ ਇਹ ਮਤਲਬ ਬੇਸਿਕਲੀ ਘਰ ਜ ਕੰਨੀ ਤੋਂ ਬਣਾਇਆ ਹੈ ਜਾਂ ਕਿਸੇ ਤੋਂ ਬਣਾਇਆ ਉਹ ਵੀ ਕੀਤਾ ਜਾਏਗਾ ਇਹ ਸਰਚ ਅਭਿਆਨ ਦੇ ਸਰਚ ਅਭਿਆਨ ਕਿਤੋਂ ਹੀ ਗਾਂ ਤੋਂ ਵੀ ਚੱਲੀ ਰਹਿਣਗੇ ਇਹ ਸਰਚ ਅਭਿਆਨ ਪਿਛਲੇ 1 ਹਫਤੇ ਤੋਂ ਲਗਾਤਾਰ ਚੱਲ ਰਹੇ ਹਨ ਸਾਡਾ ਅੱਜ ਦਾ ਦਿਨ ਪੂਰਾ ਇਹੀ ਸਾਰੇ ਹੌਟਸਪੌਟ ਨੂੰ ਟਾਰਗੇਟ ਕਰਨ ਦਾ ਸੀ ਕਿ ਉੱਥੇ ਜਾ ਕੇ ਚੈਕਿੰਗ ਕੀਤੀ ਜਾਵੇ ਹੁਣ ਆਪਾਂ ਨੈਕਸਟ ਜਿਹੜਾ ਹੈ ਉਹ ਟਾਰਗੇਟਡ ਚੈਕਿੰਗ ਕਰਾਂਗੇ ਜਿਸ ਦੀ ਸਾਨੂੰ ਇਨਫੋਰਮੇਸ਼ਨ ਹੈਗੀ ਕਿ ਵੀ ਫਲਾਣਾ ਬੰਦਾ ਹੁਣ ਹੀ ਆਇਆ ਹੈ ਬਾਹਰ ਤੋਂ ਉਹ ਬੇਸਡ ਔਨ ਇਨਫੋਰਮੇਸ਼ਨ ਪੁਆਇੰਟ ਆਫ ਸੇਫਟੀ ਜਿਹੜੀ ਹੈ ਸਰਚ ਕੀਤੀ ਜਾਏਗਾ ਗਰਦਾਸਪੁਰ ਜ਼ਿਲ੍ਹੇ ਚ ਕਿੰਨੇ ਕੁ ਪਿੰਡ ਆਇਡੈਂਟੀਫਾਈ ਕੀਤੇ ਗਏ ਨੇ ਜਿਹੜੇ ਨਸ਼ੇ ਦੀ ਜਾਂ ਲੱਗਦਾ ਕਿ ਇਹਨਾਂ ਪਿੰਡਾਂ ਚ ਨਸ਼ਾ ਜਿਹੜਾ ਹੋ ਰਿਹਾ ਹੈ ਨਹੀਂ 10 ਦੇ ਕਰੀਬ ਲੋਕੇਸ਼ਨ ਹੈ ਵੱਖਰੀ ਵੱਖਰੀ ਲੋਕੇਸ਼ਨ ਹੈ ਉਹ ਸਾਰੇ ਸਬ ਡਿਵੀਜ਼ਨ ਦੇ ਵਿੱਚ ਹੈਗੀ ਉੱਥੇ ਹਰ ਇੱਕ ਲੋਕੇਸ਼ਨ ਤੇ ਡੀਐਸਪੀ ਸਾਹਿਬ ਐਸਪੀ ਐਸਪੀ ਸਾਹਿਬ ਵੀ ਹੈਗੇ ਨਾਲ ਐਸਐਚਓਜ਼ ਔਰ ਸਾਰੀ ਫੋਰਸ ਲੇਡੀ ਫ ਇਹ ਆਪਾਂ ਆਇਡੈਂਟੀਫਾਈ ਕਰਦੇ ਹਾਂ ਉੱਥੇ ਐਂਟਰੀ ਐਗਜ਼ਿਟ ਪੁਆਇੰਂਟਸ ਨੂੰ ਵੀ ਸੀਲ ਕੀਤਾ ਗਿਆ ਤੇ ਸਾਡਾ ਏਮ ਹੈ ਕਿ ਅਸੀਂ ਸੈਗਰੀਗੇਟ ਕਰੀਏ ਕਿਸੇ ਚੀਜ਼ ਨੂੰ ਅਸੀਂ ਟੈਬੂ ਨਾ ਬਣਾ ਦਈਏ ਕਿ ਭਈ ਇਹ ਪੂਰਾ ਪਿੰਡ ਜਿਹੜਾ ਹੈ ਉਹ ਨਸ਼ੇ ਦੇ ਨਾਲ ਗ੍ਰਸਤ ਹੈ ਤੋ ਉਹਦੇ ਨਾਲ ਇਹ ਹੁੰਦਾ ਕਿ ਜੋ ਉੱਥੇ ਨਾਰਮਲ ਆਦਮੀ ਵੀ ਰਹਿ ਰਿਹਾ ਜੋ ਨਸ਼ਾ ਨਹੀਂ ਵੀ ਕਰਦਾ ਉਹਨੂੰ ਵੀ ਫਿਰ ਅਸੀਂ ਉਸੀ ਕੈਟਾਗਰੀ ਦੇ ਵਿੱਚ ਪਾ ਦਿੰਦੇ ਹਾਂ ਬਸ ਸਿਰਫ ਪਿੰਪੁਆਇੰਟਡ ਦੇਖਾਂਗੇ ਕਿ ਭਈ ਕਿੱਥੇ ਕਿਹੜੇ ਪਰਿਵਾਰ ਹੈਗੇ ਕਿਹੜੇ ਫੈਮਲੀਜ਼ ਹੈ ਜੋ ਕਿ ਲਗਾਤਾਰ ਇਹੀ ਕੰਮ ਕਰ ਰਹੇ ਹੈ ਜਾਂ ਜਿਨ੍ਹਾਂ ਦੇ ਖਿਲਾਫ ਪਹਿਲਾਂ ਪਰਚੇ ਵੀ ਸੀ ਬਟ ਉਹ ਰਿਫਾਰਮ ਨਹੀਂ ਹੋਏ ਸੋ ਉਸ ਉਹਨਾਂ ਦੇ ਖਿਲਾਫ ਅਸੀਂ ਕਾਰਵਾਈ ਕਰ ਅਕਸਰ ਸੁਣਨ ਚੀ ਵੀ ਇਹ ਬੰਦਾ ਕਿ ਕੋਈ ਸਰਦੀਧਾਰੀ ਲੋਕ ਵੀ ਜਿਹੜੇ ਮਲਾਜ਼ਮ ਵੀ ਜਿਹੜੇ ਉਹ ਨਾਲ ਰਲੇ ਹੁੰਦੇ ਕੋ ਉਹਨਾਂ ਤੇ ਵੀ ਕੋਈ ਆਇਡੈਂਟੀਫਾਈ ਕੀਤੀ ਜਾ ਰਹੀ ਕੋਈ ਸਤੀਤੀ ਕੀਤੀ ਜਾ ਰਹੀ ਜਿਹੜਾ ਵੀ ਕੋਈ ਮਲਾਜ਼ਮ ਹੈ ਕਈ ਵਾਰ ਇਹ ਡਿਪਰੈਸ਼ਨ ਜਾਂ ਜਿਸ ਵੀ ਕਿਸੇ ਕਾਰਨ ਉਹ ਸ਼ੋਅ ਕਰੇ ਅਗਰ ਉਹ ਐਡਿਕਟਡ ਹੈ ਅਸੀਂ ਉਹਦਾ ਇਲਾਜ ਕਰਾਵਾਂਗੇ ਜੇਕਰ ਉਹ ਆਪ ਇਹਦੇ ਵਿੱਚ ਇਨਵੋਲ ਹੋਏ ਐਜ਼ ਅ ਮਤਲਬ ਉਹਦਾ ਪ੍ਰੋਫਿਟ ਲੈ ਰਹਾ ਹੈ ਜਾਂ ਉਹ ਇੱਕ ਸਮਗਲਿੰਗ ਦੇ ਵਿੱਚ ਜੋ ਤੁਸੀਂ ਕਹਿ ਰਹੇ ਹੋ ਉਹ ਇਨਵੋਲ ਹੋ ਤਾਂ ਉਹਨੂੰ ਬਖਸ਼ਾ ਨਹੀਂ ਜਾਏਗਾ ਉਹਦੇ ਖਿਲਾਫ ਜਿਹੜਾ ਲੀਗਲ ਐਕਸ਼ਨ ਅਸੀਂ ਲੈ ਰਹੇ ਹਾਂ ਉਹੀ ਉਹਦੇ ਖਿਲਾਫ ਹੈ ਜੀ ਇਹ ਅਪੀਲ ਹੈ ਜੀ ਲੋਕਾਂ ਨੂੰ ਜਾਂ ਪਿੰਡ ਵਾਸੀਆਂ ਨੂੰ ਮੇਰੇ ਮੇਰੀ ਅਪੀਲ ਤੋਂ ਲੋਕਾਂ ਨੂੰ ਇਹੀ ਹੈ ਅਸੀਂ ਆਨ ਦੇ ਵੇਲੇ ਕਈ ਸਾਰੇ ਯੰਗ ਜਿਹੜੇ ਇੱਥੇ ਮੁੰਡੇ ਸੀਗੇ ਉਹਨਾਂ ਨੂੰ ਮਿਲੇ ਵੀ ਹੈ ਹੁਣ ਵੀ ਇੱਥੇ ਤੁਸੀਂ ਦੇਖ ਰਹੇ ਹੋ ਪਿੱਛੇ ਕਿ ਕਿੰਨਾ ਚੰਗਾ ਉਹ ਮੈਚ ਵਗੈਰਾ ਖੇਡ ਰਹੇ ਸੋ ਸਾਡੀ ਅਪੀਲ ਇਹ ਹੀ ਹੈ ਕਿ ਉਹ ਆਪਣਾ ਸਾਰਾ ਫੋਕਸ ਜਿਹੜਾ ਹੈ ਆਪਣਾ ਸਿਹਤ ਤੇ ਰੱਖੇ ਆਪਣੀ ਵੈਲਬਿੰਗ ਕਰਕੇ ਔਰ ਨਸ਼ੇ ਵੇਚਣ ਵਾਲੇ ਤੇ ਨਸ਼ੇ ਕਰਨ ਵਾਲੋ ਤੋਂ ਦੂਰ ਉਹ ਜਿੱਦਾਂ ਸਾਡੇ ਡੀਡਾ ਸੰਸੀਆਂ ਚ ਤਿੰਨ ਕਿੰਨੀਆਂ ਉਹ ਕਤਲ ਨਸ਼ੇ ਦੇ ਨਾਲ ਮੌਤਾ ਹੋ ਗਈਆਂ ਜੀਆਂ ਉਹਨਾਂ ਦਾ ਪਰਿਵਾਰ ਦਾ ਵੀ ਇਲਜ਼ਾਮ ਸੀਗਾ ਵੀ ਇੱਥੋਂ ਹੀ ਜਿਹੜਾ ਨਸ਼ਾ ਉਹ ਮਿਲਦਾ ਇਸ ਕਰਕੇ ਜੰਮੂ ਤੋਂ ਇੱਥੇ ਲੈਣ ਆਉਂਦੇ ਆਂ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਕਿਉਂਕਿ ਉਹਦਾ ਹਲੇ ਹੋ ਰਿਹਾ ਪੋਸਟਮਾਰਟਮ ਰਿਪੋਰਟ ਵੀ ਆਣੀ ਬਾਕੀ ਹੈ। ਤੋਂ ਉਹਦੇ ਤੇ ਕਮੈਂਟ ਕਰਨਾ ਕੀ ਇੰਨੀ ਰਹੇਗਾ। ਬਟ ਇਹ ਜ਼ਰੂਰ ਹੈ ਕਿ ਉੱਥੇ ਜਿਹੜੇ ਫੈਮਿਲੀ ਸੀਗੇ ਜਦੋਂ ਪੁਲਿਸ ਨੇ ਸਰਚ ਆਪਰੇਸ਼ਨ ਕੀਤਾ ਸੀ ਕਈ ਸਾਰੇ ਥਾਵਾਂ ਤੇ ਤਾਲੇ ਲੱਗੇ ਸੀ। ਤੋਂ ਅਸੀਂ ਡਿਪਟੀ ਸਰਮਨ ਨੂੰ ਡਾਇਰੈਕਟ ਕੀਤਾ ਕਿ ਇੱਥੇ ਕਲੱਬ 'ਤੇ ਸਖਤ ਕਾਰਵਾਈ ਕਰੋ ਔਰ ਤੁਸੀਂ ਮੈਜਿਸਟਰੇਟ ਤੋਂ ਆਰਡਰਸ ਲਓ ਔਰ ਉਹਦੇ ਤਾਲੇ ਖੋਲ ਕਰ ਉਹਨਾਂ ਦੇ ਅੰਦਰ ਸਰਚ ਵੀ ਕਰੋ ਤੇ ਉਹਨਾਂ ਦੇ ਜਿਹੜੇ ਫੈਮਿਲੀਜ਼ ਬਾਹਰ ਗਏ ਉਹ ਕਿਸ ਪਾਸੇ ਗਏ ਕਿੱਥੇ ਉਹਨਾਂ ਨੂੰ ਠਹਿਰ ਮਿਲ ਰਹੀ ਹੈ ਉਹ ਸਾਰਿਆਂ ਨੂੰ ਵੀ ਵੇਖ ਕਿ ਫਾਈਨਲ ਆਰਡਰ ਹੁੰਦੇ ਹੈ ਕਿ ਇਨੀਸ਼ੀਅਲ ਪੈਸੇ ਚੁੱਕ ਦਿੰਦਾ ਹੋਣਾ ਬਟ ਫਾਈਨਲ ਆਰਡਰ ਦਿੱਲੀ ਤੋਂ ਹੁੰਦੇ ਆ ਉਹ ਫਾਈਨਲ ਆਰਡਰ ਲੈ ਕੇ ਪੰਜ ਇਦਾਂ ਦੇ ਫੈਮਲੀਆਂ ਸੀ ਜਿਨ੍ਹਾਂ ਦੀ ਨਸ਼ੇ ਦੀ ਕਰੀਬ 2.5 ਕਰੋੜ ਤੋਂ ਵੱਧ ਪ੍ਰਾਪਰਟੀਆਂ ਨੂੰ ਸੀਜ਼ ਕੀਤਾ ਗਿਆ ਜਿਹਦੇ ਵਿੱਚ ਸਾਰੀ ਚੀਜ਼ਾਂ ਹੈ ਕਾਰ ਵੀ ਹੈ ਘਰ ਵੀ ਹੈ ਪਹਲੀ ਵੀ ਹੈ ਸਾਰੀ ਚੀਜ਼ਾਂ ਹੈ ਸੋ ਕੋਈ ਵੀ ਮੂਵੇਬਲ ਹੋ ਚਾ ਇਮੋਵੇਬਲ ਪ੍ਰਾਪਰਟੀ ਹੋ ਉਹਨੂੰ ਸੀਜ਼ਰੀ ਕੀਤਾ ਜਾਏਗਾ ਉਹਨੂੰ ਵੇਚਣ ਤੋਂ ਰੋਕਿਆ ਵੀ ਜਾਏਗਾ